ਹੈਲੋ ਐਵਰੀਵਨ, ਅੱਜ ਮੈਂ ਲੱਗੀ ਸੀ ਬਣਾਉਣ ਹਾਲੋਂ ਦੀ ਭੁਰਜੀ ਤੇ ਮੈਂ ਕਿਹਾ ਕਿਉਂ ਨਾ ਇਹ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਤੇ ਹਾਲੋਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਬਰੀਕ ਕੱਟ ਲਿਆ ਤੇ ਇੱਥੇ ਮੈਂ ਅੱਧੀ ਕੜਛੀ ਲਈ ਤੇਲ ਦੀ, ਸਰ੍ਹੋਂ ਦਾ ਤੇਲ ਲਿਆ ਸੀ, ਤਾਂ ਉਹਦੇ ਵਿੱਚ ਹਿੰਗ, ਜੀਰਾ, ਅਦਰਕ, ਲਸਣ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਮੀਡੀਅਮ ਫਲੇਮ ਤੇ ਭੁੰਨ ਕੇ ਨਾਲ ਹੀ ਪਾਇਆ ਪਿਆਜ਼ ਤੇ ਆਪਣੇ ਘਰ ਦੇ ਬੇਸਿਕ ਮਸਾਲੇ ਜਿਹੜੇ ਹੁੰਦੇ ਉਹ ਐਡ ਕੀਤੇ। ਉਸ ਤੋਂ ਬਾਅਦ ਥੋੜ੍ਹੀ ਜਿਹੀਆਂ ਪਾਈਆਂ ਆਪਾਂ ਹਰੀਆਂ ਮਿਰਚਾਂ ਤੇ ਟਮਾਟਰ ਦੀ ਪਿਊਰੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਜਿੰਨਾ ਟਾਈਮ ਇਹ ਤੇਲ ਨਹੀਂ ਰਿਲੀਜ਼ ਹੁੰਦਾ ਇਹਦੇ ਚੋਂ। ਜਦੋਂ ਤੇਲ ਰਿਲੀਜ਼ ਹੋਣਾ ਸ਼ੁਰੂ ਹੋ ਗਿਆ, ਆਪਾਂ ਇਹਦੇ 'ਚ ਪਾਵਾਂਗੇ ਆਲੂ ਕੱਟੇ ਹੋਏ। ਤੁਸੀਂ ਚਾਹੇ ਉਬਾਲ ਕੇ ਵੀ ਪਾ ਸਕਦੇ ਆ, ਇੱਥੇ ਮੈਂ ਕੱਟ ਕੇ ਪਾਏ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਦੋ ਕੁ ਮਿੰਟ ਲਈ ਢੱਕ ਦੇਣਾ। ਤੇ ਜਦੋਂ ਦੇਖਿਆ ਵੀ ਆਲੂ ਆਪਣੇ ਸੌਫਟ ਹੋ ਚੁੱਕੇ ਆ, ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਹਾਲੋਂ। ਤੇ ਤੁਸੀਂ ਜਿਹੜੇ ਇੱਥੇ ਮਸਾਲੇ ਬਹੁਤ ਘੱਟ ਪਾਉਣੇ ਕਿਉਂਕਿ ਇਹ ਰਿੱਝ ਕੇ ਬਿਲਕੁਲ ਥੋੜ੍ਹੀ ਹੋ ਜਾਂਦੀ ਆ। ਤੇ ਦੇਖੋ ਇੱਥੇ ਮੇਰੇ ਸਬਜ਼ੀ ਮਿਕਸ ਕਰਦੀ ਕਰਦੀ ਦੇ ਕਿੰਨੀ ਘੱਟ ਗਈ ਆ ਇਹ, ਮਤਲਬ ਕਿ ਬਹੁਤ ਘੱਟ ਹੋ ਜਾਂਦੀ ਹੈ, ਇਸ ਲਈ ਮਸਾਲੇ ਹਿਸਾਬ ਨਾਲ ਹੀ ਪਾਇਓ। ਤੇ ਲਓ ਜੀ, ਸਾਡੀ ਇੱਥੇ ਦੋ ਮਿੰਟਾਂ ਦੇ ਵਿੱਚ ਭੁਰਜੀ ਬਣ ਕੇ ਰੈਡੀ ਹੈ।